ਨੇ ਜੇਲ੍ਹ ਦੇ ਵਿੱਚ ਧੱਕਾ ਕੀਤੀ ਜੋ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਹੁਣ ਸ਼ਿਕਾਰ ਹੋਣਗੇ ਉਹ, ਕਿਉਂਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਤੱਕ, ਕਿਸੇ ਬਿਊਰੋਕਰੇਟ ਤੱਕ ਗੱਲ ਜਾਣ ਨਹੀਂ ਦੇਣੀ। ਤੁਸੀਂ ਇਹ ਰੱਖਿਆ ਹੀ ਇਸ ਕਰਕੇ ਆ ਵੀ ਜਦ ਤੱਕ ਤੁਸੀਂ ਇਹਨਾਂ ਨੂੰ ਵਰਤਣਾ ਵਰਤੋਗੇ, ਜਿੱਦੇ ਤੁਹਾਨੂੰ ਇਹ ਬੇਫਾਲਤੂ ਲੱਗਣ ਲੱਗੇ ਉਦੋਂ ਤੁਸੀਂ ਇਹਨਾਂ ਦਾ ਕੰਮ ਤਮਾਮ ਕਰ ਦਿਓਗੇ। ਇਹ ਗੱਲ ਸਾਰੀ ਭੋਲੀ ਭਾਲੀ ਜਨਤਾ ਨਹੀਂ ਹੈਗੀ, ਹੁਣ ਸਾਰੇ ਪੜ੍ਹੇ ਲਿਖੇ ਜਵਾਕ ਹੈ, ਇਹ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਵੀ ਹੈ, ਇਹ ਗੱਲ ਅਸੀਂ ਵੀ ਸਮਝਦੇ ਹਾਂ। ਜਿਹੜੀਆਂ ਖੇਡਾਂ ਤੁਸੀਂ ਸੱਤਾ ਦੇ ਵਿੱਚ ਰਹਿ ਕੇ, ਜਿਹੜੀਆਂ ਵਿਉਂਤਬੰਦੀਆਂ ਕਰਕੇ ਤੁਸੀਂ ਸਾਡੇ ਬੱਚਿਆਂ ਨੂੰ ਮਾਰ ਰਹੇ ਹੋ, ਤੁਹਾਨੂੰ ਇੱਕ ਦਿਨ ਉਸ ਕਚਹਿਰੀ ਦੇ ਵਿੱਚ ਪੇਸ਼ ਹੋਣਾ ਪੈਣਾ, ਤੁਹਾਨੂੰ ਹਿਸਾਬ ਦੇਣਾ ਪੈਣਾ। ਸਦਾ ਤੁਸੀਂ ਵਜ਼ੀਰ ਨਹੀਂ ਰਹੋਗੇ, ਸਦਾ ਇੱਥੇ ਕੋਈ ਨਹੀਂ ਰਿਹਾ, ਵੱਡੇ ਵੱਡੇ ਹੋ ਕੇ ਤੁਰ ਗਏ ਇਸ ਦੁਨੀਆ ਤੋਂ। ਪਰੰਤੂ ਸਾਨੂੰ ਇੱਕ ਗੱਲ ਦੀ ਤਾਂ ਖੁਸ਼ੀ ਹੈ, ਸਾਡਾ ਜੰਮਿਆ ਹੋਇਆ ਖਨਾਮੀ ਨਹੀਂ ਲੈ ਕੇ ਗਿਆ, ਇੱਜ਼ਤ ਲੈ ਕੇ ਗਿਆ ਸਮਾਜ 'ਚ। ਕੋਈ ਗੱਲ ਨਹੀਂ, ਸਮਾਂ ਥੋੜਾ ਦਿੱਤਾ, ਥੋੜਾ ਜਿਉ ਲਿਆ, ਨਾ ਤੁਹਾਡੀ ਭੈੜੀ ਨਜ਼ਰ ਦਾ ਸ਼ਿਕਾਰ ਹੁੰਦਾ, ਦਸ ਸਾਲ ਜਵਾਕ ਹੋਰ ਜਿਉ ਲਿਆ। ਪਰ ਐਡਾ ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਤੁਸੀਂ ਗੈਂਗਸਟਰਾਂ ਦੀਆਂ, ਬਦਮਾਸ਼ਾਂ ਦੀਆਂ ਵੀਡੀਓਜ਼ ਨੂੰ ਕਿੱਦਾਂ ਹੁੱਬ ਹੁੱਬ ਕੇ ਚਲਾ ਰਹੇ ਹੋ? ਉਹ ਮੇਰੇ ਪੁੱਤ ਨੇ ਐਸ ਵਾਈ ਐਲ ਦੇ ਵਿੱਚ ਕੀ ਗਲਤ ਗਾਤਾ ਸੀ? ਤੁਸੀਂ ਚੌਵੀ ਘੰਟਿਆਂ ਦੇ ਵਿੱਚ ਬੈਨ ਕਰਤੀ, ਜਦ ਕਿ ਉਹਦੇ ਗਾਣੇ ਹੀ ਸਾਡੀ ਰੋਟੀ ਦਾ ਸਾਧਨ ਹੈ। ਅਸੀਂ ਉਹਦੇ ਗਾਣਿਆਂ ਤੋਂ ਆਉਣ ਵਾਲੇ ਰੈਵਨਿਊ ਦੇ ਨਾਲ ਆਪਦਾ ਬੁਢਾਪਾ ਕੱਟਣਾ ਹੈ। ਨੇ ਜੇਲ੍ਹ ਦੇ ਵਿੱਚ ਧੱਕਾ ਕੀਤੀ ਜੋ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਹੁਣ ਸ਼ਿਕਾਰ ਹੋਣਗੇ ਉਹ, ਕਿਉਂਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਤੱਕ, ਕਿਸੇ ਬਿਊਰੋਕਰੇਟ ਤੱਕ ਗੱਲ ਜਾਣ ਨਹੀਂ ਦੇਣੀ। ਤੁਸੀਂ ਇਹ ਰੱਖਿਆ ਹੀ ਇਸ ਕਰਕੇ ਆ ਵੀ ਜਦ ਤੱਕ ਤੁਸੀਂ ਇਹਨਾਂ ਨੂੰ ਵਰਤਣਾ ਵਰਤੋਗੇ, ਜਿੱਦੇ ਤੁਹਾਨੂੰ ਇਹ ਬੇਫਾਲਤੂ ਲੱਗਣ ਲੱਗੇ ਉਦੋਂ ਤੁਸੀਂ ਇਹਨਾਂ ਦਾ ਕੰਮ ਤਮਾਮ ਕਰ ਦਿਓਗੇ। ਇਹ ਗੱਲ ਸਾਰੀ ਭੋਲੀ ਭਾਲੀ ਜਨਤਾ ਨਹੀਂ ਹੈਗੀ, ਹੁਣ ਸਾਰੇ ਪੜ੍ਹੇ ਲਿਖੇ ਜਵਾਕ ਹੈ, ਇਹ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਵੀ ਹੈ, ਇਹ ਗੱਲ ਅਸੀਂ ਵੀ ਸਮਝਦੇ ਹਾਂ। ਜਿਹੜੀਆਂ ਖੇਡਾਂ ਤੁਸੀਂ ਸੱਤਾ ਦੇ ਵਿੱਚ ਰਹਿ ਕੇ, ਜਿਹੜੀਆਂ ਵਿਉਂਤਬੰਦੀਆਂ ਕਰਕੇ ਤੁਸੀਂ ਸਾਡੇ ਬੱਚਿਆਂ ਨੂੰ ਮਾਰ ਰਹੇ ਹੋ, ਤੁਹਾਨੂੰ ਇੱਕ ਦਿਨ ਉਸ ਕਚਹਿਰੀ ਦੇ ਵਿੱਚ ਪੇਸ਼ ਹੋਣਾ ਪੈਣਾ, ਤੁਹਾਨੂੰ ਹਿਸਾਬ ਦੇਣਾ ਪੈਣਾ। ਸਦਾ ਤੁਸੀਂ ਵਜ਼ੀਰ ਨਹੀਂ ਰਹੋਗੇ, ਸਦਾ ਇੱਥੇ ਕੋਈ ਨਹੀਂ ਰਿਹਾ, ਵੱਡੇ ਵੱਡੇ ਹੋ ਕੇ ਤੁਰ ਗਏ ਇਸ ਦੁਨੀਆ ਤੋਂ। ਪਰੰਤੂ ਸਾਨੂੰ ਇੱਕ ਗੱਲ ਦੀ ਤਾਂ ਖੁਸ਼ੀ ਹੈ, ਸਾਡਾ ਜੰਮਿਆ ਹੋਇਆ ਖਨਾਮੀ ਨਹੀਂ ਲੈ ਕੇ ਗਿਆ, ਇੱਜ਼ਤ ਲੈ ਕੇ ਗਿਆ ਸਮਾਜ 'ਚ। ਕੋਈ ਗੱਲ ਨਹੀਂ, ਸਮਾਂ ਥੋੜਾ ਦਿੱਤਾ, ਥੋੜਾ ਜਿਉ ਲਿਆ, ਨਾ ਤੁਹਾਡੀ ਭੈੜੀ ਨਜ਼ਰ ਦਾ ਸ਼ਿਕਾਰ ਹੁੰਦਾ, ਦਸ ਸਾਲ ਜਵਾਕ ਹੋਰ ਜਿਉ ਲਿਆ। ਪਰ ਐਡਾ ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਤੁਸੀਂ ਗੈਂਗਸਟਰਾਂ ਦੀਆਂ, ਬਦਮਾਸ਼ਾਂ ਦੀਆਂ ਵੀਡੀਓਜ਼ ਨੂੰ ਕਿੱਦਾਂ ਹੁੱਬ ਹੁੱਬ ਕੇ ਚਲਾ ਰਹੇ ਹੋ? ਉਹ ਮੇਰੇ ਪੁੱਤ ਨੇ ਐਸ ਵਾਈ ਐਲ ਦੇ ਵਿੱਚ ਕੀ ਗਲਤ ਗਾਤਾ ਸੀ? ਤੁਸੀਂ ਚੌਵੀ ਘੰਟਿਆਂ ਦੇ ਵਿੱਚ ਬੈਨ ਕਰਤੀ, ਜਦ ਕਿ ਉਹਦੇ ਗਾਣੇ ਹੀ ਸਾਡੀ ਰੋਟੀ ਦਾ ਸਾਧਨ ਹੈ। ਅਸੀਂ ਉਹਦੇ ਗਾਣਿਆਂ ਤੋਂ ਆਉਣ ਵਾਲੇ ਰੈਵਨਿਊ ਦੇ ਨਾਲ ਆਪਦਾ ਬੁਢਾਪਾ ਕੱਟਣਾ ਹੈ।